ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਢਡਿਆਲਾ ਨੱਥ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ।
ਨਹੀਂ ਚਾਹ ਨਹੀਂ ਨਹੀਂ, ਮਿੱਠਾ ਨਹੀਂ ਜੇ ਪਾਉਣਾ,
ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਗਾਵਾਂ, ਇੱਕ ਆ ਕੱਟਾ ਤੇ ਇੱਕ ਆ ਮੱਝ ਤੁਹਾਨੂੰ ਗੱਭਣ ਤੁਹਾਨੂੰ ਦਿਖਾਉਣੀ ਆ।
ਮਿੱਠਾ ਉੱਕਾ ਹੀ ਨਹੀਂ ਪਾਉਣਾ।
ਗੱਲਬਾਤ ਆਪਾਂ ਹੁਣ ਰਣਜੀਤ ਭਾਜੀ ਉਹਨਾਂ ਨਾਲ ਕਰਦੇ ਹਾਂ ਤੇ ਪੁੱਛਦੇ ਇਹਨਾਂ ਬਾਰੇ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ, ਸਭ ਠੀਕ ਠਾਕ।
ਹੋਰ ਪਰਿਵਾਰ ਸਭ ਠੀਕ ਠਾਕ?
ਵੇਖ ਗਿਆ ਉਦਣ ਦਾ ਮਾਲ ਫਿਰ?
ਮਾਲ ਉਦਣ ਵਾਲਾ ਤੇ 15 ਮਿੰਟ ਹੀ ਲੱਗਿਆ ਹਰਪ੍ਰੀਤ ਭਾਜੀ, ਅਜੇ ਵੀ ਮਈਆਂ ਦੇ ਫੋਨ ਆਉਂਦੇ ਜੀ।
ਅੱਛਾ, ਅਜੇ ਫੋਨ ਆਈ ਜਾਂਦੇ ਆ।
ਹਾਂ, ਅਜੇ ਵੀ ਫੋਨ ਆਉਂਦੇ ਮਈਆਂ ਦੇ।
ਠੀਕ ਆ, ਅੱਜ ਫੇਰ ਤਾਂ ਹੀ ਮੱਝ ਲੈਣਤੀ ਜੇ।
ਆਹੋ, ਮੱਝ ਮੈਂ ਹੁਣ ਕਰੀਏ ਸਟਾਰਟ, ਸਹੀ ਹੈ, ਸਹੀ ਹੈ। ਹਾਂ, ਗਾੜੀ ਗਰਮੀ ਹੋਣ ਡਈ ਆ।
ਠੀਕ ਠੀਕ ਆ। ਤੇ ਅੱਜ ਹੌਲੇ ਭਾਅ ਗਾਵਾਂ ਦੇ ਵੀ।
ਫੇਰ ਉਦਣ ਹੀ ਵਾਲਾ ਮਾਲ ਅੰਦਰ ਹੀ ਆ, ਤਾਂ ਨਹੀਂ ਚੜਦਾ, ਥੱਲੇ ਹੀ ਰੱਖੂੰਗਾ।
ਅੱਛਾ ਅੱਛਾ, ਜਾ ਜੀ, ਠੀਕ। ਚਲੋ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ, ਨਾਮ ਮੇਰਾ ਰਣਜੀਤ ਸਿੰਘ, ਪਿੰਡ ਢਡਿਆਲਾ ਨੱਤ, ਪੱਤੀ ਮਿਰਚ ਵਾਲੀ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ ਇੱਕ।
ਫੋਨ ਨੰਬਰ 9855094190।
ਠੀਕ ਆ, ਚਲੋ ਫਿਰ ਸ਼ੁਰੂਆਤ ਆ ਮੱਝ ਤੋਂ ਹੀ ਆਪਾਂ ਕਰ ਲਈਏ।
ਹਾਂਜੀ ਹਾਂਜੀ ਹਾਂਜੀ।
ਕਿੰਨਵਾਂ ਸੂਆ ਜੇ ਦਾ
ਹਰਪ੍ਰੀਤ ਭਾਈ, ਕਹਿਣ ਨੂੰ ਤੇ ਭਾਵੇਂ ਦੂਜਾ ਵੀ ਕਹੀਏ, ਤੀਜੇ ਸੂਏ ਮੈਂ ਹੀ ਸੂਣੀ।
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਰਿਸ਼ਤੇਦਾਰਾਂ ਕੋਈ ਆਈ ਆ ਡੈਂਗ, ਦੁੱਧ ਪਿਛਲੇ ਸੂਏ ਨੇ 13-14 ਕਿਲੋ ਦਿੱਤਾ ਉਹਨਾਂ ਨੂੰ।
ਅੱਛਾ ਅੱਛਾ,
ਉਹ ਇਹਨਾਂ ਉਧਰੋਂ ਲਿਆਂਦੀ ਮਾਲ ਵਿੱਚ, ਹਰਿਆਣੇ ਚੋਂ ਮਹੀਂ ਆਈ।
ਠੀਕ ਆ।
ਹਾਂਜੀ
ਚਲੋ ਤੋਰੋ ਹਾਂ ਇੱਕ ਵਾਰੀ ਨੂੰ। ਕਿੰਨਾ ਕੁ ਉਤਰਨ ਲੈ ਜੂਗੀ ਟਾਈਮ?
ਹਰਪ੍ਰੀਤ ਭਾਜੀ, ਕਹਿਣ ਨੂੰ ਤੇ ਉਹ 10 ਦਿਨਾਂ ਦੇ ਵੀ 10 ਦਿਨਾਂ ਨੂੰ ਪੂਰੇ ਹੋਣ ਡੇ ਦਿਨ, ਉਹਨਾਂ ਮੈਨੂੰ ਡੇਟ ਵੀ ਵਿਖਾਈ ਆ, ਪਰ ਮੈਂ 15 ਦਿਨ ਕਰਨਾ।
ਅੱਛਾ ਅੱਛਾ ਅੱਛਾ, ਆਹੋ ਚਲੋ ਕੋਈ 2-4 ਦਿਨ ਉੱਤੇ ਵੀ ਖੜ।
ਐਵੇਂ ਅਗਲੇ 2-4 ਦਿਨ ਮਹੀਨੇ ਅੱਗੇ ਪਿੱਛੇ ਵੱਧਦੇ ਆ, ਕਿ ਵੇਲੇ ਡੰਗਰ ਵੀ ਅੱਗੇ ਪਿੱਛੇ ਹੋ ਜਾਂਦਾ, ਤੇ ਐਵੇਂ ਅਗਲੇ ਮੁੜ ਕੇ ਮੈਂ ਫੋਨ ਕਹਿਣ ਯਾਰ ਤੂੰ ਤੇ ਇੰਨੇ ਦਿਨ ਹੀ ਜਾਣਾ।
ਹਾਂਜੀ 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 ਹਾਂਜੀ,
ਹਾਂਜੀ, ਮੈਂ 15 ਦਿਨਾਂ ਦਾ ਲਵਾਉਣਾ ਵੀ 15 ਦਿਨਾਂ ਦੇ ਵਿੱਚ।
ਤੋਰੋ ਹਾਂ ਫਿਰ ਇਹਨੂੰ ਵੀ। ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਚੰਗੀ ਆ, ਭਾਰੇ ਪੱਲੇ ਦੀ ਮੱਝ ਆ ਜਿਹੜੀ। ਬਾਕੀ ਥੱਲਿਓਂ ਤਿਆਰ ਹੋਣੀ ਸ਼ੁਰੂ ਹੋ ਗਈ ਹੈ। ਆ ਚਿਹਰੇ ਤੇ ਕਰੀ ਦੇਖ ਸਕਦੇ ਜੀ, ਸਿੰਗਾਂ ਸੁੰਗਾਂ ਤੋਂ ਵੀ ਚੰਗੀ ਹੈ, ਛੋਟਾ ਸਿੰਗ ਆ ਜਿਹੜਾ। ਆਹ ਦੇਖ ਸਕਦੇ ਜੀ। ਤੇ ਕਿੰਨਾ ਰੱਖ ਦਈਏ ਫਿਰ ਇਹਦਾ ਮੁੱਲ ਆਪਾਂ?
ਹਰਪ੍ਰੀਤ ਭਾਈ ਬਾਜ਼ਾਰ 'ਚ ਤੇ ਸਾਰੇ ਤੁਹਾਨੂੰ ਪਤਾ ਹੀ ਆ, ਇਹਦੇ ਨਾਲ ਦੀ 80 80 ਮੰਗੀ ਜਾਂਦੇ, 85 85 ਮੰਗੀ ਜਾਂਦੇ।
ਹਾਂਜੀ, ਠੀਕ ਹੈ।
75,000 ਦੀ ਮਹਿੰਗੀ
75,000 ਦੀ ਨਹੀਂ, ਵਿੱਚੋਂ ਕਰੀਏ ਮਾਨ ਜਾਇਜ਼ ਹੀ ਕਰੀਏ, ਤੁਸੀਂ ਆਪ ਹੀ ਦੱਸੋ।
ਕਿੰਨੇ ਦੀ ਦੀ? 72 ਦੀ ਦੇ ਦੀ।
ਨਹੀਂ, ਪੂਰੇ 70 ਦੀ ਜਾਂਦਾ ਫਿਰ।
ਚਲੋ ਭਾਜੀ 70 ਦੀ, ਪੂਰੇ 70 ਦੀ ਹਾਂ ਨਾ ਹੀ ਜੇ।
ਠੀਕ ਹੈ ਠੀਕ ਹੈ।
ਠੀਕ ਹੈ, ਚਲੋ ਛੋੜ ਹੀ ਕਰਾਂ। ਹਾਂਜੀ ਹਾਂਜੀ।
ਤੇ ਹੁਣ ਗਾਂ ਦਿਖਾਈਏ ਆਹ ਵਾਲੀ। ਕਿੰਨਾ ਇਹ ਦੁੱਧ ਇਹਦੇ ਕੋਲ?
ਹਰਪ੍ਰੀਤ ਭਾਈ, ਇਹ ਗਾਂ ਨਾ ਬੋਲੀ ਸੀ।
ਅੱਛਾ।
ਠੀਕ ਆ, ਮੈਂ ਝੂਠ ਬੋਲਦਾ ਵੇਲੋ ਮੇਲਾ ਵੀ ਲੱਗਾ ਜੀ। ਅੱਜ ਹੀ ਟੀਕਾ ਭਰਾਇਆ ਨੇ, ਟੀਕਾ ਭਰਾਤਾ।
ਠੀਕ ਹੈ। ਅੱਛਾ, ਟੀਕਾ ਭਰਾਤਾ ਇਹਨੂੰ। ਠੀਕ ਹੈ।
ਦੁੱਧ ਇਸ ਲਈ 8-9 ਕਿਲੋ ਹੈ, ਹੁਣ ਮੈਂ 7 ਕਿਲੋ ਦੀ ਗਰੰਟੀ ਦਿੰਦਾ। ਸੂਈ ਨੂੰ ਇਹਨੂੰ 1.5-2 ਮਹੀਨੇ ਹੋ ਗਏ ਤੇ ਜਮਾਂਦਰੂ ਤੋਲਾ।
ਅੱਛਾ, 7। ਅੱਛਾ, ਦੋ ਹੀ ਥਣ ਚੱਲਦੇ ਇਹਦੇ।
ਦੋ ਹੀ ਥਣ ਨਿਆਣਾ ਪਾ ਕੇ ਭਾਵੇਂ ਨਿਆਣਾ ਜਿਹੜਾ ਮਰਜ਼ੀ ਪੈ ਕੇ ਥੱਲੇ ਬਹਿ ਜਾਓ, ਦੋ ਥਣ ਚੱਲਦੇ ਆ, ਦੋ ਪਹਿਲੇ ਸੂਏ ਨਹੀਂ ਚੱਲੇ। ਆ ਮੈਂ ਆਪਣੇ ਚਾਚਾ ਜੀ ਕੋਲ ਲਈ ਹੈ।
ਇਹ ਬਹਿਣੀ ਵਾਲ ਦੇ ਚੱਲਦੇ ਦੋਵੇਂ ਹਨਾ?
ਆ ਦੋਵੇਂ ਬਹਿਣੀ ਨਾਲ ਚੱਲਦੇ, ਦੂਜੇ ਦੋਵੇਂ ਚੱਲੇ ਹੀ ਨਹੀਂ, ਸਟਾਰਟ ਹੀ ਨਹੀਂ।
ਇੱਕ ਬਾਈ ਨਹੀਂ ਚੱਲਦੀ, ਇੱਕੋ ਹੀ ਬਾਈ ਚੱਲਦੀ ਇਹਦੀ।
ਹਾਂਜੀ, ਇੱਕ ਬਾਈ ਚੱਲਦੀ।
ਚਲੋ ਫਿਰ ਤੋਰੋ ਇਹਨੂੰ ਵੀ। ਬਾਕੀ ਇਹ ਆ ਕਿ ਚਲੋ ਜੇ ਕਿਸੇ ਨੇ ਘਰ ਦਾ ਚਾਹ ਪਾਣੀ ਦਾ ਸਾਰਨਾ, ਉਹ ਸਾਰੀ ਜਾਊਗੀ। ਥਣ ਇਹਦੇ ਸਿਰਫ ਦੋ ਹੀ ਚੱਲਦੇ ਆ ਬਹਿਣੀ ਵਾਲੇ ਪਾਸੇ ਦੇ, ਦੂਸਰੇ ਦੋ ਚੱਲੇ ਹੀ ਨਹੀਂ ਕਹਿੰਦੇ ਸ਼ੁਰੂ ਤੋਂ। ਇਹ ਆ ਕਿ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ, ਕਿ ਜਿਹਨੇ ਬਸ ਘਰ ਦਾ ਦੁੱਧ ਪੀਣਾ ਉਹ ਵੀ ਰਸਤੇ ਚੰਗੀ ਆ, ਨਾਲੇ ਦੁੱਧ ਵੀ ਸੰਘਣਾ ਹੁੰਦਾ ਵਾ।
ਹਰਪ੍ਰੀਤ ਭਾਈ, 5.5 ਫੈਟ ਆਉਂਦੀ ਹੈ।
ਅੱਛਾ, ਠੀਕ ਹੈ।
ਹਾਂਜੀ
ਤੇ ਕਿੰਨਾ ਜੇ ਇਹਦਾ ਮੁੱਲ ਫਿਰ?
ਹਰਪ੍ਰੀਤ ਭਾਈ, ਜੇ ਇਹਦੇ ਹੁੰਦੇ ਚੌਵੇਂ ਥਣ ਫਿਰ ਤੇ ਵਛੀ ਹੋਈ ਜਾਣੀ 30,000 ਦੀ, ਤੁਹਾਨੂੰ ਵੀ ਪਤਾ ਹੀ ਹੈ।
ਹਾਂਜੀ। ਅੱਛਾ। ਹਾਂਜੀ।
ਹੁਣ ਵਛੀ ਦੇ ਦਾਂਗੇ 13,000 ਦੀ।
13,000 ਦੀ।
ਹਾਂਜੀ, ਦੱਸੋ ਫਿਰ।
ਨਹੀਂ ਫਿਰ ਕੁਛ ਲਿਆਓ ਕਰੋ, ਜਾਇਜ਼ ਕਰੋ,
10 ਦੀ ਦੇ ਦਈਏ,
ਅੰਦਰ ਕਰੀਏ 10 ਤੋਂ ਹੋਰ।
ਫਿਰ ਗਾਹਕ ਵੀ ਨਾ ਅਸੀਂ ਤੇ ਕਰ ਦਿੰਦੇ, ਫਿਰ ਗਾਹਕ ਫੇਰ ਸੌਦਾ ਕਰਨ ਡੈ ਪੈਂਦੇ। ਮੈਂ ਸੌਦਾ ਇੱਕੋ ਹੀ ਕਰਨਾ ਜੇ ਲੱਗਾ ਹੀ ਜੋ ਵੀ।
ਅੱਛਾ, 9,000 ਦੀ ਵਿੱਚੋਂ ਛੋਟ ਛਾਟ ਕਰ ਦੋਗੇ?
9,000 ਦੀ ਵਛੀ, 9 ਛੋਟ ਕਰ। ਕੋਈ ਵੀਰ ਆਪਣੇ ਦੋ ਟਾਈਮ ਇੱਥੇ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ, ਕੋਈ ਜੋ ਦੱਸਿਆ ਉਹ ਕਿਲੋ ਹੋਊਗਾ।
ਠੀਕ ਹੈ ਜੀ। ਠੀਕ ਹੈ।
ਦੁੱਧ ਫੇਰ 10 ਕਿਲੋ ਕਰ ਜੂਗੀ ਜਿਹਨੇ 2-4 ਦੇਣੀ ਆ। ਟੀਕਾ ਲਵਾਤਾ ਮੈਂ ਅੱਜ, ਆਹੋ ਸਵੇਰੇ ਹੁਣ ਲੱਗਾ ਟੀਕਾ ਭਰਾ 7 ਲੀਟਰ।
ਅੱਛਾ, ਟੀਕਾ ਭਰਾਤਾ ਵਾ ਤੇ ਹੁਣ ਪੱਕਾ ਦੁੱਧ 7 ਲੀਟਰ ਹੈ।
ਸਵੇਰੇ ਫੇਰ ਇੱਕ ਟੀਕਾ ਉਹਨੂੰ ਗਿਆ ਵੀ ਕੱਲ ਨੂੰ ਇੱਕ ਟੀਕਾ ਹੋਰ ਭਰਾ ਦੇ ਬੋਲੀ ਕਰਕੇ।
ਅੱਛਾ, ਇਹ ਹੈ ਕਿ ਚਲੋ ਬੋਲੀ ਕਰਕੇ ਥੋੜਾ ਕਿਲੋ ਖੰਡ ਦਾ ਫਰਕ ਪੈ ਜਾਂਦਾ।
ਹਾਂ ਨਹੀਂ, ਮੈਂ ਇਦਾਂ ਹੀ ਕਰਦਾ ਹਰਪ੍ਰੀਤ ਭਾਜੀ, ਜਦੋਂ ਮੇਰੇ ਕੋਲ ਡੰਗਰ ਜਿਹੜਾ ਬਣਿਆ ਦੋ ਟੀਕੇ ਲਵਾਉਣੇ ਸਾਨੂੰ ਕੀ ਹੁਣ ਆਪਾਂ 2-400 ਨਾਲ ਕੀ ਹੋਣ ਡਿਆ ਜੇ ਡੰਗਰ ਖਲੋ ਜਾਂਦਾ, ਕਿਉਂਕਿ ਵਾ ਨੰਗੇ ਤੇ ਖਲੋ ਜਾਂਦਾ।
ਅੱਛਾ। ਅੱਛਾ। ਹਾਂਜੀ ਹਾਂਜੀ। ਠੀਕ ਹੈ। ਤੇ ਆ ਵੀ ਬੱਚੇ ਤੋਂ ਬਿਨਾਂ ਹੀ ਜੇ?
ਹਰਪ੍ਰੀਤ ਭਾਈ, ਹਾਂ ਇਹ ਵੀ ਬੱਚੇ ਤੋਂ ਪਹਿਲਾਂ ਬਿਨਾਂ ਹੀ ਜੇ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕਿਲੋ ਥੱਲੇ ਦੁੱਧ ਕਹਿਣ ਨੂੰ ਤਾਂ ਮੈਂ 9 ਕਿਲੋ ਕਹਿ 10 ਵੀ ਕਹਿ ਦੁੱਧ 8 ਕਿਲੋ ਆ, ਠੰਡਾ ਠੰਡਾ ਕਰਕੇ 8 ਕਿਲੋ ਆ।
ਹਾਂਜੀ। ਹਾਂਜੀ, ਪੱਕਾ ਦੁੱਧ 8 ਲੀਟਰ ਜੀ। ਤੋਰੋ ਫਿਰ ਇਹਨੂੰ ਇੱਕ। ਇਹਦੇ ਵੀ ਥਣ ਦੇਖ ਸਕਦੇ ਲਾਗੇ ਦਾ। ਇਹ ਜਰਸੀ ਆ ਜਿਹੜੀ।
ਪਹਿਲੇ ਸੂਏ ਸੂਈ ਹਰਪ੍ਰੀਤ ਭਾਜੀ, ਹੋ ਸਕਦਾ ਦੰਦਾਂ 'ਚ ਹੀ ਹੋਵੇ, ਮੈਂ ਨਹੀਂ ਜੀ ਚੈੱਕ ਕੀਤੀ।
ਅੱਛਾ, ਪਹਿਲਾ ਹੀ ਸੂਆ ਹੈ। ਅੱਛਾ, ਠੀਕ ਆ।
ਹਾਂਜੀ ਆਇਆ ਯਾਰ
ਥੋੜਾ ਜਿਹਾ ਚੱਬੂ ਤੋਂ ਤੁਰਨ ਦਾ ਕਰਦੀ ਆ।
ਚੁੱਪ ਨਹੀਂ, ਉਹ ਪਾਇਆ ਹੀ ਨਹੀਂ ਕਦੇ, ਇਹਨੂੰ ਸੰਗਲੀ ਜੀ ਪਾਈ, ਹੁਣ ਸੰਗਲੀ ਲਾਤੀ ਸਵੇਰੇ।
ਠੀਕ ਹੈ ਜੀ।
ਹਾਂਜੀ
ਅੱਜ ਲੈ ਆਓ ਜੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਹਰਪ੍ਰੀਤ ਭਾਜੀ ਕੋਈ ਵੀਰ ਭਰਾ ਫੋਨ ਤੇ ਕਰ ਲਏ, ਇਹਦਾ ਸੌਦਾ ਹੋਇਆ ਮੈਨੂੰ।
ਅੱਛਾ।
ਉਹਨਾਂ ਸ਼ਾਮਾਂ ਨੂੰ ਚੋਣੀ ਆ।
ਅੱਛਾ।
ਤੇ ਵੈਸੇ ਸਾਈ ਵੀ ਮੈਨੂੰ ਦੇ ਕੇ ਆ, ਜੇ ਸ਼ਾਮਾਂ ਨੂੰ ਉਹਨਾਂ ਦੇ ਫਿੱਟ ਆ ਜੇ ਠੀਕ ਆ, ਨਹੀਂ ਤੇ ਫੋਨ ਕਰ ਲੈਣ ਵੀਰ ਭਰਾ, ਕੋਈ ਗੱਲ ਨਹੀਂ ਫਿਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਯਾਰ ਕੀ ਕੱਟਾ ਵੀ ਲੈਂਦਾ ਜੀ?
ਐਰਕਾ ਮਾਲੀ ਲਿਆਂਦਾ।
ਠੀਕ ਹੈ।
ਇਹ ਵੀ ਇੱਥੇ ਲਾਗੇ ਹੀ ਲਾਗੇ ਡੇਰੇ 'ਚ।
ਅੱਛਾ।
ਤੇ ਉਹ ਮੈਨੂੰ ਆਂਹਦਾ ਯਾਰ ਕੱਟਾ ਵੇਚਣਾ, ਮੈਂ ਤਾਂ ਕਦੀ ਲਿਆ ਨਹੀਂ ਆ।
ਅੱਛਾ।
ਆਂਹਦਾ ਯਾਰ ਲੈ ਜਾ ਗਾਂ, ਅਸੀਂ ਸਾਡੇ ਕੋਲ ਪੱਠੇ ਨਹੀਂ ਪੈਂਦੇ, ਮੈਂ ਲਿਆਓ। ਆ ਵੇਖ ਭਾਈ ਵਿਚਾਰੇ ਰੌਦਾ ਨੱਥ ਨੁੱਥ ਨਹੀਂ ਪਾਈ ਉਹਨਾਂ।
ਅੱਛਾ। ਅੱਛਾ।
ਲਿਆਣਾ ਮੈਂ ਪਾਇਆ, ਰੱਸਾ ਮਾੜਾ ਜਿਹਾ ਪਾਇਆ ਜਿੰਨਾ ਮੈਂ ਲੈ ਕੇ ਆਇਆ ਇਹਨੂੰ।
ਠੀਕ ਹੈ।
ਹਾਂਜੀ। ਤੇ ਹੋਣਾ ਵੀ ਮੇਰੇ ਹਿਸਾਬ ਨਾਲ ਹਰਪ੍ਰੀਤ ਭਾਈ ਇਹ ਦੰਦਾਂ 'ਚ ਹੀ ਹੋਣਾ ਆ।
ਠੀਕ ਆ।
ਆਹ ਮੂੰਹ ਸਿੰਘ ਮੱਥਾ ਵੇਖ ਕਰ ਗਿਆ ਆ। ਹੋਣਾ ਦੰਦਾਂ 'ਚ, ਰੇੜਾ ਖਿੱਚਣ ਵਾਲਾ ਹੋ ਗਿਆ ਵੇ।
ਬਾਕੀ ਰੇੜੇ ਜਿਉਣ ਵਾਲਾ ਹੋ ਗਿਆ ਵਾ, ਬੱਚਾ ਹੀ ਆ ਜੇ, ਬਹੁਤਾ ਜਵਾਨ ਨਹੀਂ ਆ।
ਤੇ ਬੂਥੀ ਬਹੁਤ ਛੋਟੀ ਜਿਹੀ ਆ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵਿਚਾਰੇ ਦਾ ਦੱਸੋ ਕਿੰਨਾ ਕਰੀਏ?
ਜਾਇਜ਼ ਜਿਹਾ ਕਰ ਦੋਗੇ?
22,000 ਦਾ ਦੇ ਦਈਏ।
20 ਦਾ ਦੇ ਦਈਏ।
20 ਚੋਂ ਵੀ ਹਜ਼ਾਰ ਛੱਡ ਦੇ।
ਅੱਛਾ, 19,000 ਦਾ।
19,000 ਦਾ ਹਾਂ ਨਾ ਹੀ।
ਠੀਕ ਹੈ ਜੀ।
ਹਾਂ ਨਾ ਦਾ 19,000 ਦਾ ਦੇ ਦਾਂਗੇ।
ਠੀਕ ਹੈ।
ਹਾਂਜੀ ਹਾਂਜੀ।
ਤੇ ਠੀਕ ਹੈ ਫਿਰ, ਹੋਰ ਕੁਛ ਕਹਿਣਾ ਫਿਰ?
ਬਸ ਵਧੀਆ।
ਬਾਕੀ ਇਹ ਆ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਵੇਚ ਚਾਖ ਕੇ, ਆਪਣੀ ਮਰਜ਼ੀ ਨਾਲ ਆਪਣੀ ਪਸੰਦ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।